ਸਾਰਿਆਂ ਤੋਂ ਪਹਿਲੇ ਮੈਂ ਆਪਣੇ ਡਿਪਟੀ ਲੀਡਰ ਤੇ ਸਾਰੇ ਹੀ ਸੀਨੀਅਰ ਸਾਥੀ, ਸਾਡੇ ਐਮਐਲਏ, ਸਾਰੇ ਮੇਰੇ ਵੀਰ ਤੇ ਭੈਣਾਂ ਇੱਥੇ ਪਹੁੰਚੇ ਨੇ। ਵੇਖੋ, ਅੱਜ ਗਵਰਨਰ ਸਾਹਿਬ ਦੇ ਐਡਰੈਸ ਦਾ ਅਸੀਂ ਜਿਹੜਾ ਬਾਈਕਾਟ ਕੀਤਾ, ਉਹਦਾ ਵਿਸ਼ੇਸ਼ ਕਾਰਨ ਅਜੇ ਦੋ ਨੇ। ਪਹਿਲੀ ਗੱਲ ਤੇ ਸਾਡੀ ਪਾਰਟੀ ਦਾ ਤੇ ਪੰਜਾਬੀਆਂ ਦਾ ਇਹ ਮੰਨਣਾ ਹੈ ਕਿ ਗਵਰਨਰ ਸਾਹਿਬ ਦੇ ਕੋਲ ਜਿਹੜਾ ਐਡਰੈਸ ਦਿੱਤਾ ਹੈ, ਕੰਪਲੀਟ ਝੂਠ ਦਾ ਪੁਲੰਦਾ। ਕਿਸੇ ਵੀ ਇੱਕ ਸਬਜੈਕਟ ਤੇ ਅਸੀਂ ਪੰਜ ਸੱਤ ਮਿੰਟ ਸੁਣਿਆ ਵੀ, ਕੁਝ ਵੀ ਉਹਦੇ ਵਿੱਚ ਅਸਲੀਅਤ ਨਹੀਂ ਜੋ ਸਾਹਮਣੇ ਰੱਖੀ ਹੈ, ਕੋਈ ਉਪਲਬਧੀ ਹੈ ਨਹੀਂ ਤੇ ਨਾ। ਇਹਦੇ 'ਚ ਦੋ ਵਿਸ਼ੇਸ਼ ਰੀਜ਼ਨਸ ਨੇ ਸਾਡੇ ਬਾਈਕਾਟ ਦੇ। ਇੱਕ ਵੱਡਾ ਰੀਜ਼ਨ ਹੈ ਤੇਰਾਂ ਮਾਰਚ ਨੂੰ, ਆਜੋ ਸਾਹਿਬ, ਤੇਰਾਂ ਮਾਰਚ ਨੂੰ ਕਰਨਲ ਬਾਠ, ਸਰਵਿੰਗ ਆਰਮੀ ਦੇ ਕਰਨਲ, ਜਿਹੜੇ ਇੱਕ ਬਹੁਤ ਹੀ ਸੈਂਸਿਟਿਵ ਪੋਜੀਸ਼ਨ 'ਚ ਹਿੰਦੁਸਤਾਨ ਵਾਸਤੇ ਦਿੱਲੀ ਵਿੱਚ ਕੰਮ ਕਰ, ਉਹ ਤੇ ਉਹਨਾਂ ਦੇ ਲੜਕਾ ਤੇ ਇੱਕ ਅੱਧਾ ਉਹਨਾਂ ਦਾ ਹੋਰ ਉਹ ਕੁਲੀਗ ਜਿਹੜਾ ਸੀ, ਰਾਤ ਦੇ ਬਾਰਾਂ ਸਾਢੇ ਬਾਰਾਂ ਵਜੇ ਖਾਣਾ ਖਾਣ ਵਾਸਤੇ ਰਜਿੰਦਰਾ ਹਸਪੀਟਲ ਦੇ ਬਾਹਰ ਮੈਡੀਕਲ ਕਾਲਜ ਦੇ ਗਏ। ਪੁਲਿਸ ਦੇ ਚੰਦ ਅਫਸਰ ਜਿਹੜੇ ਕੰਪਲੀਟ ਸ਼ਰਾਬੀ ਸਨ, ਸ਼ਰਾਬੀ ਹਾਲਾਤ ਦੇ ਵਿੱਚ ਸਨ। ਪਤਾ ਲੱਗਿਆ ਜੋ ਅਸੀਂ ਸੋਸ਼ਲ ਮੀਡੀਆ ਤੇ ਤੇ ਕਰਨਲ ਸਾਹਿਬ ਨਾਲ ਮੈਂ ਗੱਲ ਕੀਤੀ, ਉਹਨਾਂ ਦੀ ਵਾਈਫ ਨਾਲ ਵੀ, ਕਿ ਉਸ ਟਾਈਮ ਕਿਸੇ ਐਨਕਾਊਂਟਰ ਚੋਂ ਆਏ ਸੀ। ਤਿੰਨ ਚਾਰ ਗੱਡੀਆਂ ਸੀ ਉਹਨਾਂ ਕੋਲ। ਉਹਨਾਂ ਨੇ ਆ ਕੇ ਬਹੁਤ ਬੁਰੀ ਤਰ੍ਹਾਂ, in spite of the fact ਕਿ ਕਰਨਲ ਸਾਹਿਬ ਨੇ ਆਪਣੀ ਆਇਡੈਂਟੀਟੀ ਵਿਖਾਈ ਕਿ ਮੈਂ ਸਰਵਿੰਗ ਕਰਨਲ। ਸਾਨੂੰ ਬਹੁਤ ਵੱਡਾ ਅਫਸੋਸ ਹੈ ਕਿ ਇੱਕ ਸਰਵਿੰਗ ਕਰਨਲ ਹੋਏ, ਇੱਕ ਸਿੱਖ ਮੈਜੋਰਿਟੀ ਸੂਬੇ ਦੇ ਵਿੱਚ ਉਹਦੀ ਦਸਤਾਰ ਉਤਾਰੀ ਜਾਏ, ਉਹਨੂੰ ਕੁੱਟਿਆ ਜਾਏ ਆਇਡੈਂਟੀਟੀ ਵਿਖਾਉਣ ਦੇ ਬਾਵਜੂਦ। ਤੇ ਅੱਜ ਦੇ ਦਿਨ ਤੱਕ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ, ਉਹ ਜ਼ੀਰੋ ਐਫ ਆਈ ਆਰ, ਅਜੇ ਤੱਕ ਅਫਸਰਾਂ ਦਾ ਨਾਂ ਨਹੀਂ ਵਿੱਚ ਪਾਇਆ। ਸਸਪੈਂਸ਼ਨ ਤੁਸੀਂ ਵੇਖੋ, ਸਸਪੈਂਸ਼ਨ ਕਰਦੇ ਹੋ, ਨਾਂ ਨਹੀਂ ਦਿੰਦੇ ਕਿਸੇ ਦੇ। ਕਿਸ ਕਿਸਮ ਦੀ ਸਸਪੈਂਸ਼ਨ ਹੋਈ ਹੈ? ਐਂਡ ਸਾਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਕਿ ਜਦੋਂ ਹੁਣ ਵਿਧਾਨ ਸਭਾ ਦਾ ਸੈਸ਼ਨ ਵੇਖਿਆ ਤੇ defence ministry the, ministry of home affairs ਦਾ, ਸਾਰੇ ਹਿੰਦੁਸਤਾਨ ਦਾ ਤੇ ਪੰਜਾਬ ਦਾ ਜਦੋਂ ਵੇਖਿਆ, ਸੈਂਟੀਮੈਂਟ ਸਰਕਾਰ ਦੇ ਉਲਟ ਹੈ ਤੇ ਇੱਕ ਆਈ ਵਾਸ਼ ਕਰਨ ਵਾਸਤੇ ਇੱਕ ਮੈਜਿਸਟਰੀਅਲ ਇਨਕੁਆਇਰੀ, ਉਹ ਵੀ ਕਾਰਪੋਰੇਸ਼ਨ ਪਟਿਆਲੇ ਦਾ ਜਿਹੜਾ ਕਮਿਸ਼ਨਰ, ਉਹਨੂੰ ਲਗਾ ਦਿੱਤਾ ਗਿਆ। ਸੋ ਅਸੀਂ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ, ਸਾਰੇ ਸਾਥੀਆਂ ਵੱਲੋਂ, ਮੇਨ ਆਪੋਜੀਸ਼ਨ ਕਾਰਨ ਅਸੀਂ ਡਿਮਾਂਡ ਕਰਦੇ ਕਿ ਅੱਗੇ ਬਹੁਤ ਸਾਰੀਆਂ ਇਹੋ ਜਿਹੀਆਂ ਇਨਕੁਆਇਰੀਆਂ ਹੋਈਆਂ ਜਿੱਥੇ ਸਿੱਟਾਂ ਬਿਠਾਈਆਂ, ਪੰਦਰਾਂ ਵੀਹ ਦਿਨਾਂ ਤੋਂ ਬਾਅਦ ਜਦੋਂ ਇਨਸੀਡੈਂਟ ਥੋੜਾ ਜਿਹਾ ਢਿੱਲਾ ਪੈ ਜਾਂਦਾ, ਉਦੋਂ ਉੱਥੇ ਦੀ ਉੱਥੇ ਹੀ ਠੰਡੇ ਬਸਤੇ 'ਚ ਪਾ ਦਿੱਤੀ ਜਾਂਦੀ ਹੈ। ਸਾਡੀ ਮੰਗ ਹੈ ਕਿ ਇਸ ਸ਼ਰਮਨਾਕ ਘਟਨਾ ਨੂੰ ਰੋਕਣ ਵਾਸਤੇ ਤੇ ਪੰਜਾਬ ਦੀ ਜਿਹੜੀ ਪਹਿਚਾਨ ਹੈ ਜੈ ਜਵਾਨ ਤੇ ਜੈ ਕਿਸਾਨ ਦੀ, ਉਹਨੂੰ ਰਿਸਟੋਰ ਕਰਨ ਵਾਸਤੇ ਐਸੈਂਸ਼ੀਅਲ ਹੈ ਕਿ ਗਵਰਨਮੈਂਟ ਆਫ ਪੰਜਾਬ ਰਿਕੁਐਸਟ ਕਰੇ Chief Justice of Punjab and Haryana High Court, ਕਿਸੇ ਸਿਟਿੰਗ ਜੱਜ ਦੇ ਕੋਲੋਂ ਟਾਈਮ ਬਾਉਂਡ, ਜੇ ਸਿਟਿੰਗ ਜੱਜ ਬਾਈ ਚਾਂਸ ਨਹੀਂ ਅਵੇਲੇਬਲ ਤੇ ਕਿਸੇ ਹਾਈ ਕੋਰਟ ਦੇ ਰਿਟਾਇਰਡ ਜੱਜ ਕੋ ਵਿਦਇਨ ਅ ਵੀਕ ਇਹ ਇਨਕੁਆਇਰੀ ਜਿਹੜੀ ਹੈ, ਉਹਦੇ ਤੱਥ ਲੈ ਕੇ ਕੇਸ ਰਜਿਸਟਰ ਕੀਤਾ ਜਾਏ ਤੇ ਇਹਨਾਂ ਨੂੰ ਬਰਖਾਸਤ ਕੀਤਾ, ਸਸਪੈਂਸ਼ਨ ਦੀ ਗੱਲ ਨਹੀਂ, ਬਰਖਾਸਤਗੀ ਦੀ, ਕਿਉਂਕਿ ਇਹ ਇਨਸੀਡੈਂਟ ਦੂਰ ਸਾਰੀ ਦੁਨੀਆ ਦੇ ਵਿੱਚ ਜਿੱਥੇ ਪੰਜਾਬੀ ਬੈਠੇ ਨੇ, ਉਹਨਾਂ ਨੂੰ ਸ਼ਰਮਸਾਰ ਹੈ। ਨੰਬਰ ਦੋ, Bhagwant Mann ਜੀ ਆ ਸਾਡੇ ਕੋਲ ਆ, ਮੇਰੇ ਦੋਸਤ ਪਿੱਛੇ ਸਾਡੇ ਸਾਥੀ ਕੈਰੀ ਕਰ ਰਹੇ ਨੇ ਪਲੇਕਾਰਡ। ਜਦੋਂ ਵੀ ਆਪੋਜੀਸ਼ਨ ਵਿੱਚ ਸਨ, ਜਦੋਂ ਸਰਕਾਰ ਚ ਆਉਣਾ ਸੀ, ਉਦੋਂ ਹਰ ਧਰਨੇ ਦੇ ਵਿੱਚ, ਜਿਹੜੇ ਕਿਸਾਨ ਮੋਰਚੇ ਦੇ ਧਰਨੇ ਸੀ, ਮਾਨ ਸਾਹਿਬ ਖੁਦ ਬੈਠਦੇ ਰਹੇ, ਕੇਜਰੀਵਾਲ ਸਾਹਿਬ ਆਉਂਦੇ ਰਹੇ। ਸਾ ਕੁਲਤਾਰ ਸਿੰਘ ਸੰਧਵਾਂ ਦੀਆਂ ਫੋਟੋਆਂ ਨੇ, ਅਮਨ ਅਰੋੜਾ ਜੀ ਦੀਆਂ ਨੇ, ਫਾਈਨੈਂਸ ਮਿਨਿਸਟਰ ਚੀਮਾ ਸਾਹਿਬ ਦੀਆਂ ਫੋਟੋਆਂ ਨੇ। ਹਰ ਲੜਾਈ ਦੇ ਵਿੱਚ ਕਹਿੰਦੇ ਅਸੀਂ ਤੁਹਾਡਾ ਸਾਥ ਦਿੰਦੇ ਰਹੇ ਹਾਂ। ਤੇ ਤੁਹਾਨੂੰ ਇਸ ਗੱਲ ਦਾ ਇਲਮ ਵੀ ਹੋਏਗਾ ਕਿ ਇਹਨਾਂ ਕਿਸਾਨ ਯੂਨੀਅਨਸ ਦੀ ਐਕਟਿਵ ਸਪੋਰਟ ਤੇ ਮਦਦ ਦੇ ਨਾਲ ਅੱਜ ਇਹ ਬਾਨਵੇਂ ਦੇ ਨੰਬਰ ਤੇ ਪਹੁੰਚੇ। ਹੁਣ ਤੁਸੀਂ ਵੇਖੋ, ਇਹ ਜਿਹੜੇ ਧਰਨੇ ਵੀ ਲੱਗੇ ਨੇ ਜਾਂ ਸੌਰੀ ਇਹ ਜਿੱਥੇ ਵੀ ਹੈ, ਇਹਨਾਂ ਨੇ ਕਿਸਾਨ ਵੀਰਾਂ ਨੇ ਆਪਣੇ ਮੋਰਚੇ ਵੀ ਲਾਏ, ਉਹਨਾਂ ਨੇ ਬਕਾਇਦਾ ਤੌਰ ਇਹਦੀ ਕਲੈਰੀਫਿਕੇਸ਼ਨ ਦਿੱਤੀ ਹੈ ਕਿ ਅਸੀਂ ਕੋਈ ਰਸਤਾ ਨਹੀਂ ਰੋਕਿਆ, ਇਹ ਤਾਂ ਰਸਤੇ ਰੋਕੇ ਗਏ ਨੇ ਗਵਰਨਮੈਂਟ ਆਫ ਹਰਿਆਣਾ ਵੱਲੋਂ। ਅਸੀਂ ਤੇ ਐਜ਼ ਸਿਟੀਜ਼ਨਸ ਆਫ ਇੰਡੀਆ ਸਾਡਾ ਪੂਰਨ ਹੱਕ ਹੈ ਕਿ ਅਸੀਂ ਦਿੱਲੀ ਵਿੱਚ ਆਪਣੇ ਹੁਕਮਰਾਨਾਂ ਨੂੰ ਆਪਣੀ ਗੱਲ ਰੱਖ ਸਕੀਏ, ਜੇ ਰੋਕਿਆ ਗਿਆ। ਅੱਛਾ, ਇਹਦੇ ਨਾਲ ਅਸੀਂ ਇਹ ਵੀ ਗੱਲ ਕਲੈਰੀਫਾਈ ਕਰਨਾ ਚਾਹੁੰਦੇ ਹਾਂ, ਬਹੁਤ ਸਾਰੇ ਕਿਸਾਨ ਲੀਡਰਸ ਨੇ ਵੀ ਗੱਲ ਕਹੀ ਕਿ ਅਸੀਂ ਬਕਾਇਦਾ ਤੌਰ ਪੇਸ਼ਕਸ਼ ਰੱਖੀ ਸੀ ਗਵਰਨਮੈਂਟ ਆਫ ਪੰਜਾਬ ਤੇ ਮਾਨ ਸਾਹਿਬ ਕਿ ਮਾਨ ਸਾਹਿਬ, ਅਸੀਂ ਸਾਈਡਾਂ ਤੇ ਬਹਿ ਜਾਂਦੇ, ਤੁਸੀਂ ਆਪਣੀ ਟ੍ਰੈਫਿਕ ਚਲਾਓ ਸੋ that ਕਾਰੋਬਾਰ ਦਾ ਬਿਜ਼ਨਸ ਇਹਦਾ ਨੁਕਸਾਨ ਨਾ। ਅਸੀਂ ਇਹ ਕਲੈਰੀਫਾਈ ਕਰਨਾ ਚਾਹੁੰਦੇ ਹਾਂ ਆਪਣੀ ਪਾਰਟੀ ਦਾ ਕਲੀਅਰ ਸਟੈਂਡ। ਅਸੀਂ ਨਹੀਂ ਚਾਹੁੰਦੇ ਕੋਈ ਪੰਜਾਬ ਦੀ ਸੜਕ ਰੋਕੀ ਜਾਏ, ਅਸੀਂ ਨਹੀਂ ਚਾਹੁੰਦੇ ਪੰਜਾਬ ਦਾ ਕੋਈ ਰੇਲਵੇ ਟਰੈਕ ਰੋਕਿਆ ਜਾਏ, ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਾਰੋਬਾਰ ਤੇ ਬਿਜ਼ਨਸ ਨੂੰ ਕੋਈ ਨੁਕਸਾਨ ਪਹੁੰਚੇ। ਸਾਡੀ ਸਾਰੀ ਸਹਾਨੁਭੂਤੀ ਪੰਜਾਬ ਦੀ ਇੰਡਸਟਰੀ ਨਾਲ ਹੈ, ਸਾਡੇ ਵਪਾਰੀ ਵੀਰਾਂ ਨਾਲ ਹੈ, ਹੋਟਲਾਂ ਵਾਲਿਆਂ ਨਾਲ ਹੈ ਤੇ ਕਮਿਊਟਰਸ ਨਾਲ ਹੈ, ਜਿਨ੍ਹਾਂ ਨੂੰ ਡੇਢ ਡੇਢ ਦੋ ਦੋ ਘੰਟੇ ਗੱਡੀਆਂ ਨੂੰ ਘੁਮਾ ਕੇ ਵਾਇਆ ਚੰਡੀਗੜ੍ਹ ਤੇ ਖੱਜਲ ਖਰਾਬ ਹੋਣਾ ਪੈਂਦਾ। ਸਾਡਾ ਇਹ ਕਹਿਣਾ ਕਿ ਪਾਰਲੀਮੈਂਟ ਦੀ ਇਲੈਕਸ਼ਨ ਦੌਰਾਨ ਇਹ ਜਿਹੜੇ ਧਰਨੇ ਨੇ, ਡਾਇਰੈਕਟ ਇਨਡਾਇਰੈਕਟ ਢੰਗ ਦੇ ਨਾਲ Bhagwant Mann ਦਾ ਵੱਡਾ ਰੋਲ ਲੁਆਨ ਦੇ ਵਿੱਚ। ਹੁਣ ਇਹ ਜਿਹੜਾ ਆਲ ਆਫ ਅ ਸਡਨ ਇਹ ਕੰਮ ਕੀਤਾ ਗਿਆ, ਇਹ ਪੰਜਾਬ ਦੇ ਕਿਰਦਾਰ ਦੇ ਖਿਲਾਫ। ਪੰਜਾਬੀਆਂ ਨੇ ਕਦੀ ਕਿਸੇ ਨੂੰ ਘਰ ਸੱਦ ਕੇ ਉਹਦੇ ਨਾਲ ਧਰੋਹ ਨਹੀਂ ਕਮਾਇਆ। ਵੱਡੇ ਤੋਂ ਵੱਡਾ ਤੁਹਾਡਾ ਵਿਰੋਧੀ ਵੀ, ਤੁਹਾਡਾ ਦੁਸ਼ਮਣ ਵੀ ਜੇ ਤੁਹਾਡੀ ਸ਼ਰਨ 'ਚ ਜਾਂ ਘਰ ਆ ਜਾਂਦਾ, ਤੇ ਹਮੇਸ਼ਾ ਪੰਜਾਬੀਆਂ ਨੇ ਉਹਨੂੰ ਡਿਫੈਂਡ ਕੀਤਾ। ਤੁਸੀਂ ਘਰ ਬੁਲਾਉਂਦੇ ਹੋ, ਸੱਦਾ ਦਿੰਦੇ ਹੋ, ਉਹਨਾਂ ਨੂੰ ਡਿਟੇਨ ਕਰਦੇ ਹੋ ਤੇ ਕਈ ਦਿਨ ਪਹਿਲਾਂ ਤੁਸੀਂ ਤਿਆਰੀਆਂ ਕਰਕੇ ਹਜ਼ਾਰਾਂ ਲੋਕ ਘੱਲ ਕੇ ਬਾਰਡਰਸ ਕਲੀਅਰ ਕਰਾਂਦਾ। ਬਾਰਡਰ ਕਲੀਅਰ, ਜਿਹੜੀ ਕੋਈ ਸਾਫ ਸੁਥਰੀ ਸਰਕਾਰ ਹੁੰਦੀ, ਮਜ਼ਬੂਤ ਸਰਕਾਰ ਹੁੰਦੀ ਹੈ, ਓਨੈਸਟੀ ਵਾਲੀ ਸਰਕਾਰ ਹੁੰਦੀ, ਉੱਥੋਂ ਦਾ ਚੀਫ ਮਿਨਿਸਟਰ ਸਾਫ਼ ਤੌਰ ਕਹਿਣਾ ਚਾਹੀਦਾ ਸੀ ਮੈਂ ਸੜਕਾਂ ਤੁਹਾਡੇ ਕੋਲ ਖਾਲੀ ਕਰਾ।
ਇਹ ਸੜਕਾਂ ਚਾਰ ਸੌ ਦਿਨ ਪਹਿਲੇ ਵੀ ਖਾਲੀ ਹੋ ਸਕਦੀ। ਸਾਡਾ ਕਹਿਣ ਦਾ ਮਕਸਦ ਇਹ ਹੈ ਕਿ ਬਕਾਇਦਾ ਤੌਰ ਇਸ ਪ੍ਰੈਜ਼ੈਂਟ ਸਰਕਾਰ ਤੇ Bhagwant Mann ਦਾ ਸ਼ੜਯੰਤਰ ਹੈ, ਜਿਹਨੇ ਪਹਿਲੇ ਕਿਸਾਨਾਂ ਤੋਂ ਇਹ ਜਿਹੜਾ ਜੋ ਕੁਝ ਹੋਇਆ ਇਹਦੇ ਵਾਸਤੇ ਰਿਸਪੌਂਸਿਬਲ ਨੇ। ਹੁਣ ਵਪਾਰੀਆਂ ਨੂੰ ਤੇ ਜਿਹੜੇ ਬਿਜ਼ਨਸਮੈਨ ਨੇ ਉਹਨਾਂ ਦੀ ਸਹਾਨੁਭੂਤੀ ਲੈਣ ਵਾਸਤੇ, ਕਿਉਂਕਿ ਕੇਜਰੀਵਾਲ ਸਾਹਿਬ ਤਰਲੋ ਮੱਛੀ, ਇਹ ਵਿਪਾਸਨਾ ਵਾਸਤੇ ਨਹੀਂ ਆਏ। ਕੇਜਰੀਵਾਲ ਸਾਹਿਬ ਇੰਸ਼ੋਰ ਕਰਨਾ ਚਾਹੁੰਦੇ ਨੇ ਕਿ ਲੁਧਿਆਣਾ ਵੈਸਟ ਦੀ ਜਿਹੜੀ ਬਾਈ ਇਲੈਕਸ਼ਨ ਹੈ ਉਹ ਉਹਨਾਂ ਦੇ ਰਾਜ ਸਭਾ ਦੇ ਐਮਪੀ ਸਨੀ ਅਰੋੜਾ ਸਾਹਿਬ ਜਿੱਤਣ। ਸਨੀ ਅਰੋੜਾ ਸਾਹਿਬ ਨੂੰ ਸ਼ਾਇਦ ਜਿਤਾਉਣ ਚ ਓਨੇ ਕੀਨ ਨਾ ਹੋਣ, ਉਹਨਾਂ ਦਾ ਜ਼ਿਆਦਾ ਮਕਸਦ ਇਹ ਹੈ ਕਿ ਜਿੱਤੇਗਾ ਤੇ ਰਾਜ ਸਭਾ ਖਾਲੀ ਹੋਏਗੀ ਤੇ ਮੈਂ ਦਿੱਲੀ ਪੰਜਾਬ ਦੇ ਰਸਤੇ ਤੋਂ ਪਹੁੰਚ। ਸੋ ਇਹ ਦੋ ਚੀਜ਼ਾਂ ਵਾਸਤੇ ਅਸੀਂ ਬਕਾਇਦਾ ਤੌਰ ਗਵਰਨਰ ਸਾਹਿਬ ਦੇ ਐਡਰੈਸ ਦਾ ਬਾਈਕਾਟ ਵੀ ਕੀਤਾ। ਇਸ ਸਾਰੇ ਐਡਰੈਸ ਦੇ ਵਿੱਚ ਅਸੀਂ ਪੜ੍ਹਿਆ ਕੁਝ ਵੀ ਲੋਕਾਂ ਵਾਸਤੇ ਹੈ ਨਾ, ਨੌਜਵਾਨ ਬੱਚਿਆਂ ਵਾਸਤੇ ਕੁਝ। ਤੁਸੀਂ ਵੇਖਿਆ ਜਦੋਂ ਸਾਡੇ ਬੱਚੇ ਆਏ ਨੇ, ਮੈਂ ਅੱਜ ਤੁਹਾਡੇ ਜ਼ਰੀਏ ਅੱਜ ਵਿਧਾਨ ਸਭਾ ਦੇ ਫਲੋਰ ਤੋਂ ਪੁੱਛਣਾ ਚਾਹੁੰਦਾ, ਮਾਨ ਸਾਹਿਬ, ਤੁਸੀਂ ਇੱਕ ਚਿੱਠੀ ਵਿਖਾਓ ਜਿਹੜੀ ਤੁਸੀਂ ਪ੍ਰਧਾਨ ਮੰਤਰੀ ਨੂੰ ਲਿਖੀ ਹੋਈ, ਜਦੋਂ ਸਾਡੇ ਨੌਜਵਾਨ ਬੱਚੇ ਅਮਰੀਕਾ ਚੋਂ ਘੱਲੇ ਨੇ ਉਹਨਾਂ ਨੇ ਏਅਰ ਫੋਰਸ ਦੇ ਜਹਾਜ਼ਾਂ ਦੇ ਵਿੱਚ। ਕੀ Bhagwant Mann ਨੇ ਚਿੱਠੀ ਲਿਖੀ ਨਰਿੰਦਰ ਮੋਦੀ ਜੀ ਨੂੰ ਤੇ ਪੁੱਛਿਆ ਕਿ ਮੋਦੀ ਸਾਹਿਬ, ਤੁਸੀਂ ਤੇ ਉਦੋਂ ਅਮਰੀਕਨ ਸੋਇਲ ਤੇ ਸੀ, ਸਾਡੇ ਨੌਜਵਾਨ ਬੱਚਿਆਂ ਦੇ ਹੱਥਾਂ ਵਿੱਚ ਹਥਕੜੀਆਂ ਲਾ ਕੇ, ਪੈਰਾਂ ਵਿੱਚ ਬੇੜੀਆਂ ਲਾ ਕੇ, ਦਸਤਾਰਾਂ ਉਤਾਰ ਕੇ ਇੱਥੇ ਘੱਲੇ ਗਏ। ਪ੍ਰਾਈਮ ਮਿਨਿਸਟਰ ਸਾਹਿਬ, ਤੁਸੀਂ ਹਿੰਦੁਸਤਾਨੀਆਂ ਵਾਸਤੇ ਤੇ ਪੰਜਾਬੀਆਂ ਵਾਸਤੇ ਟਰੰਪ ਸਾਹਿਬ ਕੋ, ਰਾਸ਼ਟਰਪਤੀ ਟਰੰਪ ਕੋ ਸਟੈਂਡ ਕਿਉਂ ਨਹੀਂ ਲਈ? ਤੁਹਾਨੂੰ ਯਾਦ ਹੋਏ ਕਿ ਛੋਟਾ ਜਿਹਾ ਦੇਸ਼ ਹੈ ਕੋਲੰਬੀਆ, ਉੱਥੋਂ ਦੇ ਰਾਸ਼ਟਰਪਤੀ ਨੇ ਅਮਰੀਕਾ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਆਪਣਾ ਜਹਾਜ਼ ਨਹੀਂ ਘੱਲਣਾ, ਮੈਂ ਆਪਣਾ ਜਹਾਜ਼। ਹਜ਼ਾਰਾਂ ਸਾਡੇ ਬੱਚੇ ਕਰੋਨਾ ਦੇ ਵਿੱਚ ਹਿੰਦੁਸਤਾਨੀ ਬਾਹਰਲੇ ਮੁਲਕਾਂ ਚੋਂ, ਸਾਰੀ ਦੁਨੀਆ ਚੋਂ ਏਅਰ ਇੰਡੀਆ ਦੇ ਜਹਾਜ਼ ਘੱਲ ਕੇ ਮੰਗਵਾਏ ਗਏ। ਜਦੋਂ ਯੂਕਰੇਨ ਦੀ ਬੈਟਲ ਸੀ, ਸਾਡੇ ਮੈਡੀਕਲ ਦੇ, ਇੰਜੀਨੀਅਰਿੰਗ ਦੇ ਬੱਚੇ ਏਅਰ ਇੰਡੀਆ ਦੇ ਜਹਾਜ਼ ਘੱਲ ਕੇ ਮੰਗਵਾਏ ਗਏ। ਕੀ ਇਹ ਜਹਾਜ਼ ਏਅਰ ਇੰਡੀਆ ਦੇ ਖੁਦ ਪ੍ਰਾਈਮ ਮਿਨਿਸਟਰ ਸਾਹਿਬ ਕਿਉਂ ਨਹੀਂ ਸੀ ਘੱਲ ਸਕਦੇ? ਮੈਂ ਪੁੱਛਣਾ ਚਾਹੁੰਦਾ ਐਜ਼ ਅ ਚੀਫ ਮਿਨਿਸਟਰ ਕਿ Bhagwant Mann ਜੀ ਨੇ ਨਰਿੰਦਰ ਮੋਦੀ ਜੀ ਨੂੰ ਇਹ ਚਿੱਠੀ ਲਿਖੀ? ਨੰਬਰ ਦੋ, ਜਿਹੜੇ ਜਹਾਜ਼ ਅੰਮ੍ਰਿਤਸਰ ਲੈਂਡ ਹੁੰਦੇ ਰਹੇ, ਤੁਹਾਨੂੰ ਪਤਾ ਹੋਏਗਾ ਅਮਰੀਕਾ ਜਹਾਜ਼ ਘੱਲ ਸਕਦਾ, ਬਟ ਲੈਂਡਿੰਗ ਜਿਹੜੀ ਫੈਸਿਲਿਟੀ ਹੈ, ਕਿੱਥੇ ਲੈਂਡ ਕਰਨਾ, ਮਿਨਿਸਟਰੀ ਆਫ ਸਿਵਲ ਅਫੇਅਰਸ ਉਹਨੂੰ ਵੇਖਦੀ। ਇਹ ਜਹਾਜ਼ ਦਿੱਲੀ ਲੈਂਡ ਹੋਣੇ ਚਾਹੀਦੇ ਸੀ, ਕਿਉਂਕਿ ਪੰਜਾਬ ਨਾਲੋਂ ਵੀ ਵੱਧ ਬੱਚੇ ਕੋਈ ਗੁਜਰਾਤ ਦੇ ਸੀ, ਹਰਿਆਣੇ ਦੇ ਸੀ, ਸਾਰੇ ਹਿੰਦੁਸਤਾਨ ਦੇ ਸਾਡੇ ਬੱਚੇ। ਹਿੰਦੁਸਤਾਨ ਦੇ ਕੈਪੀਟਲ ਜਹਾਜ਼ ਆਉਣਾ ਚਾਹੀਦਾ ਸੀ। ਜਾਣਬੁੱਝ ਕੇ ਤਿੰਨ ਫਲਾਈਟਸ ਪੰਜਾਬ ਚ ਆਈਆਂ, ਕੋਈ ਰੀਹੈਬਿਲਿਟੇਸ਼ਨ ਪੈਕੇਜ ਨਹੀਂ ਦਿੱਤਾ ਇਹਨਾਂ ਨੇ। ਤੋ ਅਸੀਂ ਇਸ ਗੱਲ ਦੀ ਮੰਗ ਕਰ ਰਹੇ ਹਾਂ ਕਿ ਸਾਨੂੰ ਕੋਈ ਚਿੱਠੀ ਤੇ ਵਿਖਾਓ ਕਿ ਤੁਸੀਂ ਇਤਰਾਜ਼ ਕੀਤਾ ਹੋਇਆ, ਅੰਮ੍ਰਿਤਸਰ ਜਹਾਜ਼ ਕਿਉਂ ਲਿਆਂਦਾ? ਤੁਸੀਂ ਇਤਰਾਜ਼ ਕੀਤਾ ਪ੍ਰਾਈਮ ਮਿਨਿਸਟਰ ਕੋ ਕਿ ਸਾਡੇ ਹਿੰਦੁਸਤਾਨੀ ਤੇ ਵਿਸ਼ੇਸ਼ ਤੌਰ ਪੰਜਾਬੀ ਬੱਚਿਆਂ ਦੀਆਂ ਦਸਤਾਰਾਂ ਉਤਾਰ ਕੇ, ਹੱਥਕੜੀਆਂ ਤੇ ਬੇੜੀਆਂ ਲਾ ਕੇ ਲਿਆਂਦੇ ਗਏ। So as a chief minister ਜਿਹੜਾ ਇਹਨਾਂ ਦਾ ਰੋਲ ਹੈ ਸੀ ਨਾ ਕਿਸਾਨਾਂ ਵਾਸਤੇ। ਵੇਖੋ, ਮੈਂ ਇਸ ਗੱਲ ਦੀ ਦਾਦ ਦੇਣਾ ਚਾਹਾਂਗਾ, ਕਾਂਗਰਸ ਦੀ ਸਰਕਾਰ ਰਹੀ, ਭਾਵੇਂ ਉਹਨੂੰ ਕੋਈ ਵੀ ਹੈੱਡ ਕਰ ਰਿਹਾ ਸੀ, ਇੱਕ ਵੀ ਕਿਸਾਨ ਨੂੰ ਕਾਂਗਰਸ ਦੀ ਸਰਕਾਰ 'ਚ ਕਿਸੇ ਨੂੰ ਸੋਟੀ ਤੱਕ ਨਹੀਂ ਮਾਰੀ, ਕਿਸੇ ਨੂੰ ਡਾਂਗ ਤੱਕ ਨਹੀਂ ਸੀ ਮਾਰੀ। ਸਾਰਿਆਂ ਨੂੰ ਸੇਫ ਪੈਸੇਜ ਪੰਜਾਬ 'ਚੋਂ ਦਿੱਤਾ ਗਿਆ, ਦਿੱਲੀ ਬਿਠਾਇਆ ਗਿਆ, ਆਪਣੀਆਂ ਮੰਗਾਂ ਮੰਗ ਕੇ ਤਿੰਨ ਕਾਲੇ ਕਾਨੂੰਨ ਕੈਂਸਲ ਕਰਵਾ ਕੇ ਉਹ ਵਾਪਸ ਆਏ। ਸੱਤ ਸੌ ਤੋਂ ਵੱਧ ਸ਼ਹਾਦਤਾਂ ਹੋਈਆਂ। ਕਾਂਗਰਸ ਦੀ ਸਰਕਾਰ ਨੇ ਹਰ ਇੱਕ ਵਿਅਕਤੀ ਨੂੰ ਫਾਈਨੈਂਸ਼ੀਅਲ ਮਦਦ ਵੀ ਕੀਤੀ ਤੇ ਨੌਕਰੀਆਂ ਵੀ ਦਿੱਤੀਆਂ। ਇੱਥੇ ਸ਼ੁਭਕਰਨ ਸਿੰਘ ਦੀ ਮੌਤ ਜਿਹੜੀ ਹੋਈ ਹੈ, ਹਰਿਆਣਾ ਪੁਲਿਸ ਨੇ ਫਾਇਰ ਕੀਤੇ ਨੇ ਨੌਜਵਾਨ ਬੱਚੇ ਸਾਡੇ ਤੇ, ਐਂਡ ਉਹਨੂੰ ਪੰਜਾਬ ਦੇ ਸੋਇਲ ਦੇ ਉੱਤੇ, ਸਮਝੋ ਪੰਜਾਬ ਦੀ ਟੈਰੀਟਰੀ 'ਚ ਹਰਿਆਣਾ ਪੁਲਿਸ ਨੇ ਮਾਰਿਆ। Bhagwant Mann ਜੀ, ਤੁਸੀਂ ਜ਼ੀਰੋ ਐਫ ਆਈ ਆਰ 'ਚ ਕਿਸੇ ਦਾ ਨਾਮ ਨਹੀਂ ਦਿੱਤਾ। ਜੁਡੀਸ਼ੀਅਲ ਕਮਿਸ਼ਨ ਵੀ ਜੇ ਬੈਠੀ, ਤੁਹਾਡੇ ਦਾਸ ਨੇ ਐਸ ਸੀ ਐਲ ਪੀ ਲੀਡਰ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਅਸੀਂ ਹਾਈ ਕੋਰਟ ਦੇ ਵਿੱਚ ਏਪੀਐਸ ਦਿਓਲ ਸਾਹਿਬ ਨੂੰ ਵਕੀਲ ਕੀਤਾ, ਆਪਣੀ ਰਿਟ ਪਟੀਸ਼ਨ ਕੀਤੀ। ਉਸ ਪਟੀਸ਼ਨ ਉੱਤੇ ਸ਼ੁਭਕਰਨ ਸਿੰਘ ਨੂੰ ਤੇ ਦੋ ਸੌ ਤੋਂ ਵੱਧ ਜਿਹੜੇ ਕਿਸਾਨ ਵੀਰਾਂ ਨੂੰ ਗੋਲੀਆਂ ਜਿਨ੍ਹਾਂ ਦੇ ਜਿਸਮਾਂ ਦੇ ਵਿੱਚ ਦੁਨਾਲੀ ਦੀਆਂ ਵੱਜੇ, ਸ਼ਰੇ ਵੱਜੇ ਸੀ, ਉਹਨਾਂ ਵਾਸਤੇ ਜੁਡੀਸ਼ੀਅਲ ਕਮਿਸ਼ਨ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਕੰਪਲੀਟਲੀ ਫੇਲ ਹੈ। ਡਰੱਗਸ ਦੇ ਮਸਲੇ ਤੇ ਵੀ ਮੈਂ ਇਹਨਾਂ ਪੁੱਛਣਾ ਚਾਹੁੰਦਾ, ਛੋਟੀਆਂ ਮੱਛੀਆਂ ਦੇ ਘਰ ਕਿਹੜੇ ਢਾਹ ਰਹੇ ਨੇ? ਜਿਹੜੇ ਪਿੰਡ ਦੇ ਵਿੱਚ ਕੋਈ ਪੱਠੇ ਪਾਉਣ ਵਾਲੇ ਜਿੱਥੇ ਡੰਗਰ ਬੰਨ੍ਹੇ ਨੇ, ਉਹਨਾਂ ਦੇ ਇੱਕ ਇੱਕ ਕਮਰਾ ਢਾਹ ਕੇ ਤੇ ਵਿਖਾਣਾ ਚਾਹੁੰਦੇ, ਪਰਸੈਪਸ਼ਨ ਕ੍ਰੀਏਟ ਕਰ ਰਹੇ। ਤਿੰਨ ਸਾਲ ਕੀ ਕਰਦੇ ਰਹੇ? ਅਹੀ ਕੇਜਰੀਵਾਲ ਸਾਹਿਬ ਕਹਿੰਦੇ ਸੀ ਚਾਰ ਹਫ਼ਤਿਆਂ ਵਿੱਚ ਡਰੱਗ ਦਾ ਮੈਨੇਸ ਮੈਂ ਖਤਮ ਕਰ। ਹੁਣ ਕਹਿੰਦੇ ਨੇ ਪਿਛਲੀਆਂ ਸਰਕਾਰਾਂ ਦਾ ਜੇ ਗੰਦ ਦੂਰ ਕਰਦਿਆਂ ਬੜਾ ਟਾਈਮ ਲੱਗਦਾ। ਸੋ ਇਸ ਗੱਲ ਕਾਰਨ ਕੰਪਲੀਟਲੀ ਫੇਲਡ ਸਰਕਾਰ, ਫੇਲਡ ਚੀਫ।